ਕੀਤਾ ਤੇ ਖਰੀਦਦਾ ਕੌਣ ਆ?
28000 ਮੰਗਿਆ ਜੀ। ਇਹ ਰਾਜੀ ਲੈਂਦਾ ਬਾਈ।
ਅੱਛਾ, ਰਾਜੀ ਖਰੀਦਦਾ ਦੋਸਤੋ। ਤੇ ਨਹਿਰੂ ਕੀ ਬੱਕਰੀ ਆ ਇਹ, 28000 ਰੁਪਇਆ ਮੁੱਲ ਕੀਤਾ। ਸੂਰੇ ਵਾਲਾ ਬੱਕਰਾ ਮੁੰਡੇ ਸੌਦਾ ਹੁੰਦਾ।
ਸਾਢੇ ਤਿੰਨ ਮਹੀਨਿਆਂ ਦੀ ਬਾਈ ਗਰੰਟੀ ਦੀ ਗੱਭਣ ਜੇ ਖਾਲੀ ਨਿਕਲ ਜੇ ਦੁੱਗਣੇ ਰੁਪਏ ਮੋੜਾਂਗੇ
ਲੈ ਵੀ ਗੱਬਣ ਦੀ ਵੀ ਗਰੰਟੀ ਲੈਂਦਾ ਬਾਈ।
ਸਾਢੇ ਤਿੰਨ ਮਹੀਨਿਆਂ ਦੀ ਹੋਈ।
ਹਾਂ ਬਾਈ।
ਮੈਂ 16000 ਕਹਤਾ
ਰਾਜੀ ਨੇ ਲਾਤਾ 16000।
ਕਿੰਨੇ ਦੀ ਹੋਊ ਦੱਸ ਭਰਾ?
ਮੈਂ ਤੇ ਰਾਜੇ ਨੇ ਜਾਇਜ਼ ਤੇ ਹੋਰ 500 ਘੱਟ
ਤੂੰ 17000 ਦੇ
27000 ਦੀ ਲੈ ਜਾ
ਮੈਂ ਫਿਰ ਦੱਸ ਹਾਂ ਦੱਸ ਫਿਰ ਕਿੱਥੇ ਨੇ, ਮੈਂ ਵੀ ਅਕਸਰ ਯਾਰ ਵੇਚਣੀ ਪਈ
10000 ਦਾ ਫਰਕ ਆ ਤੁਹਾਡਾ।
ਤੇ ਮੈਂ ਵੀ ਵੇਚਣ ਖਾਤਰ ਹੀ ਲਿਆਇਆ ਬਾਈ ਯਾਰ, ਮੇਰੀ ਕਿਹੜਾ ਘਰ ਦੇ, ਮੈਂ ਵੀ ਗਾਂ ਖਰੀਦੀ ਹੈ, ਜੇ ਕੋਈ 2 ਰੁਪਏ ਬਣਨਗੇ ਤਾਂ ਦੇਵਾਂਗੇ।
ਜੇ ਅੱਜ ਹੀ ਦੇ ਦੇ, ਗਰੀਬ ਆ ਬੰਦਾ।
ਜਾਇਜ਼ ਆਪ ਹੀ ਮਕਾ ਦੋ ਤੁਸੀਂ ਸਾਰੇ ਜਣੇ ਖੜੇ ਹੋ ਯਾਰ ਬਸ।
ਤੂੰ ਇੱਕੋ ਹੀ ਕਹਿੰਦਾ ਇਦੋਂ ਘੱਟ ਦੇਣੀ ਨਹੀਂ
ਛੰਡ ਕੇ ਦੱਸ ਦੇ।
ਜਮਾ ਤਾਂ ਲੈ ਫੜ ਲੈ ਫਿਰ ਆਪ 25000 ਦੀ ਬੱਕਰੀ ਦੀ ਹਾਂ ਨਹੀਂ ਹੈ ਕੁਛ ਮੰਗੀ ਜਾਓ
ਹੂੰ।
ਆ ਲੈ।
ਲੈ 25000 ਰੁਪਏ ਦੀ ਹਾਂ ਨਾ
19000 ਦੀ ਦੇ ਦੇ
ਹੁਣ ਤੈਨੂੰ ਸਾਰਾ ਕੁਝ ਛੱਡ ਕੇ ਕਹਤਾ ਮੈਂ 28 27 ਵਾਲੇ ਕਿਹੜਾ।
ਮੈਂ ਛੱਡ ਦੇ ਹੁਣ।
ਤਿੰਨ ਹਜ਼ਾਰ ਇੱਕ ਵਾਰੀ ਘਟਾਤਾ।
ਤੇ ਮੈਂ ਵੀ ਫਿਰ ਇੱਕੇ ਨਹੀਂ ਪਾਤਾ 2000 ਇਹਨੇ ਤਿੰਨ ਘਟਾਇਆ
ਉਹ ਤਾਂ ਠੀਕ ਹੈ ਤੇਰੀ ਗੱਲ
ਉਹ ਕਿੰਨਾ ਕਾ 19 ਲਾਤਾ
ਗਾਰੰਟੀ ਆ ਬਾਈ ਸਾਢੇ ਤਿੰਨਾਂ ਮਹੀਨਿਆਂ ਦੀ।
25000 ਦੀ ਗਿਆ ਬਾਈ ਯਾਰ
ਮੈਂ 19000 ਕਹਤਾ
ਲੈ 19000 ਰੁਪਇਆ ਲਾਤਾ।
ਜਾ ਹੋ ਗਈ ਜਾ।
24000 ਦੀ ਲੈ ਜਾ ਯਾਰ।
ਲੈ 24 ਹੋ ਗਿਆ।
20 ਕਹਿ ਨਾ
ਕਿੰਨੇ ਚ ਕਰਤਾ?
24000 ਦੀ ਕਹਿੰਦਾ ਲੱਖਾਂ 28 ਮੰਗਿਆ ਸੀ ਕੋਲ ਸਾਰਾ ਕੁਝ ਛੱਡ ਕੇ।
ਆ ਲੈ ਸਾਢੇ ਵੀਹ ਦੀ।
ਨਹੀਂ।
ਦੇ ਦੇ।
ਨਹੀਂ ਹੁੰਦੀ
ਉਹ 4 ਰੁਪਏ ਉਹਨੂੰ ਵੀ ਬਚਣ ਦੇ
ਉਹ ਕੀ ਭਾਲਦਾ ਫਿਰ ਤੂੰ ਮੈਂ ਵੀ ਵੇਚਣੀ, ਮੈਂ ਕਿੱਥੇ ਵੇਚ ਦੂੰ ਹੁਣ?
ਤੇ ਮੈਂ ਵੀ ਵੇਚਣ ਖਾਤਰ ਪਹਿਲਾਂ ਭਰ ਕੇ ਲਿਆ।
ਜਿੱਦਾਂ ਸੂਪੀ 30000 ਦੀ ਆ।
ਜੋ ਸੂ ਗਈ ਤਾਂ ਫਿਰ ਤੂੰ ਮੈਂ
ਜੇ ਬੰਦਾ ਐ ਕਹਦੇ ਵੀ ਮਾੜੀ
ਉਹ ਇਹਨੇ ਵੀ ਫਿਰ ਸੂਪ ਨਹੀਂ
ਵੇਚੂੰਗਾ ਜੀ
ਆਪਾਂ ਦੇਣਦਾਰ ਆ।
ਨਹੀਂ ਨਹੀਂ, ਮਾੜੀ ਨਹੀਂ ਕਹਿੰਦੇਗੇ ਪਰ ਉਹਨੇ 4 ਰੁਪਏ ਉਹਨੇ ਵੀ ਕਮਾਉਣੇ ਆ ਉਹ ਵੀ
ਇੰਨੇ ਬੰਦੇ ਖੜੇ ਹੋ
ਮਾੜੀ
ਬੰਦਾ
ਇੰਨਾ ਮੇਲਾ ਖੜਾ
ਹੁੰਦੀ ਮੈਂ 20000 ਨਹੀਂ ਹੋਊਗਾ
ਗਰੀਬ ਆ
ਬੱਕਰੀ ਕੁਆਲਿਟੀ ਦੀ ਵਿਖਾ ਦਿਓ ਇਹਦੀ।
ਨਾ 10 12 ਲਾਉਣਾ ਸੀ ਇਹਦਾ। ਤੇ ਕੁਆਲਿਟੀ ਵਾਲੇ ਪੈਸੇ ਕੁਆਲਿਟੀ ਵਾਲੇ ਹੁੰਦੇ, ਉਹ ਕਿਹੜਾ ਪਾਟਾ ਨੋਟ ਲੈ ਲੂਗਾ?
ਆਪਾਂ ਪਾਟੇ ਦੇ ਦਿਆਂਗੇ ਆਪਾਂ
ਲੋੜ ਤਾਂ ਨਾ ਨਹੀਂ, ਚਾਰ ਦਿਨ ਠਹਿਰ ਕੇ ਦੇ ਦੀ ਕੋਈ ਨਹੀਂ ਲੋੜ ਤਾਂ ਕੋਈ ਨਹੀਂ
ਉਹ ਪੈਸੇ ਪੁੱਛਦੇ ਯਾਰ ਤੈਨੂੰ ਉਹ ਪਰ ਯਾਰ ਹੁਣ ਜਮਾ ਫਿਰ ਕੱਚੀਆਂ ਗੱਲਾਂ ਕਰੀ ਜਾਂਦਾ। ਦੱਸ ਯਾਰ ਮੈਂ ਕਿੱਥੇ ਵੇਚਣੀ ਆ ਬੱਕਰੀ ਖੋਲਿਆ ਖੋਲਿਆ ਨਾ
ਮੈਂ ਹੁਣ ਤੈਨੂੰ ਦੱਸਤਾ ਬਾਈ, ਸਾਰੀਆਂ ਖੇਡਾਂ ਛੱਡ ਕੇ ਵੀ 24000 ਦੀ ਹੈ ਨਹੀਂ ਬਾਈ
ਬਾਈ ਓਏ ਬਾਈ।
ਹੋ ਗਈ ਹਾਂ
ਉਹ ਦੇ ਦੇ ਹੁਣ ਨਾ ਮੋੜ ਯਾਰ।
ਥੋੜੇ ਗਾਂਹ ਨੂੰ ਹੋ ਖੜ ਤੂੰ ਤਾਂ ਤੂੰ ਵਿੱਚ ਜੋ ਸਾਹਮਣੇ ਖੜਦੇ ਆ ਕੇ ਵਿੱਚ ਵੜ ਜਾਂਦੇ ਆ ਕੇ
ਤੂੰ ਇੱਥੇ ਦਾ ਉੱਥੇ। ਤੂੰ ਖੜਦਾ ਹੀ ਤੂੰ ਤੂੰ ਉੱਥੇ ਖੜਾ ਕਰ।
ਉਹ ਲੈ ਜਾ।
ਸੌਦੇ ਦੇ ਵਿੱਚ ਹੁਣ 21000 ਕਹਿਣੇ ਕਾ ਤਿੰਨ ਬੰਦਿਆਂ ਨੇ ਪੈਸੇ ਪਾਤੇ, ਮੈਂ ਤਾਂ ਫਿਰ ਵੀ ਨਹੀਂ ਬੋਲਿਆ ਯਾਰ। ਹੁਣ ਮੈਂ ਕਿੱਥੇ ਵੇਚੂਗਾ ਹਜ਼ਾਰ ਦੋ ਹਜ਼ਾਰ ਮੈਂ ਕਮਾਉਣਾ
ਲਓ 21000 ਰੁਪਿਆ ਲੱਗ ਗਿਆ ਰਾਜੀ ਨੇ ਲਾਇਆ
ਉਹਨੇ ਬੱਕਰੀ ਨਹਿਰੂ ਦੀ ਨਹੀਂ ਸੌਦਾ ਹੋਇਆ ਹੁੰਦਾ ਮੇਰੇ ਹੱਥ 'ਚ ਨੋਟ ਹੁੰਦਾ।
ਹਾਂ ਤੇ ਦੱਸ ਮੈਂ ਵੀ ਭੂਮੇ ਵੇਚਣੀ ਆ।
ਆਹੋ ਇਹ ਤਾਂ ਹੈ
ਇਹ ਤਾਂ ਗੱਲ ਸਹੀ ਆ
ਕੋਈ ਹਜ਼ਾਰ ਦੋ ਹਜ਼ਾਰ ਮੈਂ ਵੀ ਬਣਾਉਣਾ ਵਿੱਚੋਂ ਫਿਰ
ਦੇ ਦੇ ਬਾਈ, ਗਰੀਬ ਆ ਬੰਦਾ ਯਾਰ।
ਨਹੀਂ ਇਹ ਕੋਈ ਬਣਦਾ ਨਾ ਦੇ ਦਿੰਦਾ ਬਾਈ ਯਾਰ, ਆਪ ਨੂੰ ਨਹੀਂ ਕੁਝ ਬਣਦਾ
ਉਹ ਬਣਦਾ
ਮੈਂ ਤੇਰੇ ਸਾਹਮਣੇ ਹਜ਼ਾਰ ਉਹਨੇ ਪਤਾ 500 ਉਹ ਪਾ ਗਿਆ।
ਲੈ ਵੀ 21000 ਰੁਪਇਆ ਲੱਗ ਗਿਆ ਬੱਕਰੀ ਦਾ।
ਬੱਕਰੀ ਨਹੀਂ ਤੇਰੀ ਨਿੰਦੇ ਕਿ ਬੱਕਰੀ ਮਾੜੀ ਨਹੀਂ ਗੀ ਬੱਕਰੀ ਟੌਪ ਦੀ ਆ ਪਰ ਸਹੀ ਆ।
ਯਾਰ ਬਾਈ ਮੈਂ ਰੁਪਈਏ ਵੀ ਨਹੀਂ ਕੱਚੇ ਲਾਏ। ਹੈਂ, ਜੇ ਬੱਕਰੀ ਨਹੀਂ ਮਾੜੀ ਤਾਂ ਰੁਪਈਏ ਵੀ ਨਹੀਂ ਕੱਚੇ ਲਾਏ ਆਪਾਂ।
ਮਾਰ ਇੱਕ ਜੀ ਕੁਛ ਨਹੀਂ ਹੁੰਦਾ ਫਿਰ।
ਨਹੀਂ ਯਾਰ ਬਾਈ ਫਿਰ ਵੇਚਣੀ ਆ ਬਾਈ ਯਾਰ
ਉਹ ਮਾਰਦੇ ਕੁਛ ਨਹੀਂ ਹੁੰਦਾ, ਛੋਟੀ ਜੀ ਮਾਰ ਲਾ।
ਲਿਖਾਈ ਕਰਾ ਦੇਣਾ ਹੈਂ
ਲਿਖਾਈ ਤਾਂ ਮੈਂ ਕਰਾ ਦੂੰ 24000 ਚ
ਉਹ ਬਾਈ ਦੀ ਦੇਣੀ ਆ।
ਉਹ ਨਹੀਂ ਨਹੀਂ, ਰਹਿਣ ਦੇ ਲੱਖੇ ਯਾਰ, ਲਿਖਾਈ ਕਹਦਾ ਯਾਰ।
ਨਹੀਂ ਬਾਈ
ਆ ਫੇਰ ਆ ਗਿਆ ਉਹ ਕਿਹੜਾ ਦੇ ਕੇ। ਲਿਖਾਈ ਕਹਦਾ ਹੀ, ਮੈਂ ਤਾਂ ਲਿਖਾਈ ਕਰਾ ਦਿੰਦਾ ਇਹ ਮੇਰੀ ਜਵਾਰੀ ਮਾਰ
ਲਖੇ ਨਵੇੜ ਆ ਲਖੇ ਲਖੇ ਲਾ ਨੇੜੇ ਬਈ।
20 ਦੀ।
21000 ਲਾਤਾ ਜੀ।
ਅੱਛਾ।
ਲਿਖਾਈ ਵੀ ਕਰਾਉਣੀ।
ਫਿਰ ਤਾਂ ਬਹੁਤ ਆ ਯਾਰ
ਨਹੀਂ ਬਾਈ ਬਹੁਤ ਯਾਰ ਨਹੀਂ ਭਰਾ
ਉਹ ਮੈਂ ਤੈਨੂੰ ਕਿੱਥੇ ਆਖਿਆ ਯਾਰ ਗੱਪਣ ਕਿੱਥੇ ਆਖਿਆ ਤੈਨੂੰ
ਸਾਢੇ ਤਿੰਨ ਮਹੀਨੇ।
ਜੇ ਹੁੰਦੀ ਮੈਂ ਦੇਣ ਦਾ ਲੱਖਾਂ ਤੁਹਾਡਾ ਮੂੰਹ ਨਹੀਂ ਮੋੜਦਾ
ਉਹ ਚੱਲਦਾ ਨਹੀਂਗਾ ਉਹ ਵੀ ਨਹੀਂ ਚੱਲਦਾ ਅੱਗੋਂ
ਚੱਲੂਗਾ ਚਲਾਵਾਂਗੇ।
ਨਹੀਂ ਲੱਖਿਆ ਯਾਰ ਮੈਂ ਵੀ ਤੇਰੇ ਮੈਂ ਮੈਂ ਤੈਨੂੰ ਪਤਾ ਮੈਂ ਵੀ ਵੇਚਣੀ ਬਾਈ ਯਾਰ ਸਾਢੇ ਤਿੰਨ ਮਹੀਨੇ ਦੀ ਡੇਢ ਮਹੀਨੇ ਕੀ ਲਊਗਾ ਖਾਣੇ ਨੂੰ Tungwali
ਉਹ ਵਿਕੂਗੀ ਤੇਰੇ ਨਾਲ ਪਹਾੜੀ ਵਾਲੀ ਬਾਨੀ ਆ।
ਹਾਂ ਸਹੀ ਹੈ ਇਹ ਵੀ ਗੱਲ ਸਹੀ ਆ।
ਹਾਂ ਹੈਂ
ਪਹਾੜੀ ਤੇ ਤੁਸੀਂ ਤੁਹਾਡੇ ਵਰਗੇ ਜੜਾਂ 'ਚ ਬਹਿ ਜਾਂਦੇ ਜਦੋਂ ਬਰਾਬਰ ਉੱਤੇ ਗਏ ਹੈ ਤੇ ਸ- ਨੇੜੇ ਲੱਗੇ ਪਏ ਪੈਸੇ ਗਿਣ ਦੇ ਦੇਣਾ ਪੈਸੇ ਦੇ
ਤੇ ਹੁਣ ਤੁਸੀਂ ਆ ਨੇੜੇ ਲਾਓ ਸੋ ਜਿਹੜਾ ਸਿਰੇ 'ਚ ਗਿਆ ਜਮਾ ਸਿਰੇ ਜਾ ਵੜਿਆ ਸੌਦਾ ਹੁਣ ਤੁਸੀਂ
ਮੈਂ ਤੈਨੂੰ ਥਾਪੜਾ ਦੇ ਦਿੱਤੀ ਸੀ ਮੈਂ ਲੈ ਲਾ ਜਾ
ਦੇਣਾ ਪੈਸੇ ਹੈ ਦੇ ਦੇਣਾ ਪੈਸੇ ਲੈ ਕੇ ਕਿਹੜੇ
ਮਗਰ ਬੂਟਾ ਲਾ ਦੇਣਾ ਕਿਸੇ ਨੇ ਖੜੇ ਹੀ ਖੜੇ ਹੀ ਆ ਅਗਲੇ ਉਹਦੀ ਕੱਟ ਦੇਣਾ ਟੋਆ ਪੱਟੀ ਜਾਂਦੇ ਆ ਤੁਸੀਂ ਤੇ ਬੂਟਾ ਅਗਲੇ ਨੇ ਲਾ ਕੇ ਹੋ ਜਾਣਾ ਬਾਅਦ ਚ।
ਯਾਰ ਪੈਸੇ ਲੈ ਲੈ ਮੈਂ ਤੈਨੂੰ ਆਪੇ
ਉਹ ਗੰਦੀ ਝੱਗੀ 'ਚ ਹੱਥ ਪਾ ਲੈਂਦਾ ਤੇ ਫੇਰ ਕੱਢ ਲੈਂਦਾ।
ਹਾਂ ਕੱਢ ਲੱਗ ਰਾ ਵੱਡੇ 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 ਨੋਟ ਕੱਢ
ਗੰਦੀ ਗੁੰਦੀ ਗੱਲ ਨਹੀਂ ਦੱਸ ਦੇਵਾਂ ਪੈਸੇ
ਨਹੀਂ ਬਾਈ
ਕਰਾ।
ਹੈ ਨੋਟ ਤਾਂ ਵੱਡੇ ਕੱਢ ਕੇ ਦੇਊਂਗਾ ਲੈ।
ਪੈਸਿਆਂ ਦਾ ਤਾਂ ਕੋਈ ਨਹੀਂ ਪੈਸਿਆਂ ਦਾ ਤਾਂ ਕੋਈ ਨਹੀਂ ਪੈਸੇ ਤਾਂ ਨਾ ਦੇ ਯਾਰ ਪੈਸੇ ਮੰਗੇ ਮੈਂ ਤੋਂ।
ਅੱਜ ਤੋਂ ਵੱਡੇ ਡੰਮ ਦੇ ਹੁਣ
ਲੈ, ਪੈਸੇ ਵੀ ਨਹੀਂ ਮੰਗਦਾ।
ਪੈਸੇ ਤਾਂ ਪਤਾ ਹੀ ਆ ਵੀ ਦੇ ਹੀ ਦੇਣੇ ਉਹਨੇ
ਉਹ ਦੋ ਦੋ ਹਜ਼ਾਰ ਵਾਲੇ ਦੇ ਦਈਏ
ਭਲਾ ਪੰਜ ਪੰਜ ਹਜ਼ਾਰ ਵਾਲੇ ਦੇ ਦੋ ਬਾਈ।
ਕੀ ਗੱਲ ਰੱਖੀ ਬੈਠਾ ਤੂੰ ਅਜੇ
ਚੱਲ ਛੱਡ
ਨਹੀਂ ਮੰਨ
ਆ ਉੱਧਰ ਵੇਖ ਕੇ।
ਲਓ ਵੀ ਸੌਦਾ ਸਿਰੇ ਜਮਾਂ ਸਿਰੇ ਚੜਿਆ ਖੜਾ ਹੈ ਤੇ ਪਰ।
ਇਹਨਾਂ ਨੇ ਉੱਚੀ ਲਈ ਆ।
ਜਮਾ ਐਂਡ ਤੇ ਆ ਸੌਦਾ ਤਾਂ ਹੁਣ
ਬੱਕਰੀ ਦੋਸਤੋ 21000 ਰੁਪਇਆ ਲੱਗ ਗਿਆ।
ਸਹੀ ਨਹੀਂ ਵੱਜੀ ਹਜੇ।
ਬਾਨੀ ਗਾਵਾਂਗੇ।
ਸੱਟ ਸਹੀ ਨਾ।